ਨਵਾਬੀ ਰੌਬ ਵਾਲੀ ਛੋਟੀ ਪਰ ਸ਼ੇਰਦਿਲ ਕੁੜੀ Mehtab Kaur, ਸਿਰਫ 4 ਸਾਲ ਦੀ ਉਮਰ ਅਤੇ ਹੌਸਲੇ ਇੰਨੇ ਵੱਡੇ ਕਿ ਘੋੜੇ ਤੇ ਬੈਠੀ ਇਹ ਛੋਟੀ ਜਿਹੀ ਰਾਣੀ ਪਿੰਡ ਦੀਆਂ ਗਲੀਆਂ 'ਚ ਐਵੇਂ ਗੇੜੇ ਲਾਉਂਦੀ ਹੈ ਜਿਵੇਂ ਪੁਰਖਾਂ ਦੀ ਵਿਰਾਸਤ ਨਿਭਾ ਰਹੀ ਹੋਵੇ। ਇਸ ਦੀ ਬੇਖੌਫ ਅਦਾ ਤੇ ਨਿਡਰ ਅੰਦਾਜ਼ ਦੇਖ ਕੇ ਹਰ ਕੋਈ ਦਿਲੋਂ ਵਾਹ ਵਾਹ ਕਰ ਉੱਠਦਾ ਹੈ। ਇਹ ਹੈ ਪੰਜਾਬ ਦੇ ਸ੍ਰੀ fatehgarh sahib ਜ਼ਿਲ੍ਹੇ ਦੇ ਅਗਾਂਹਵਧੂ ਕਿਸਾਨ ਸਿਮਰਨਜੀਤ ਸਿੰਘ ਭੁੱਲਰ ਦੀ ਲਾਡਲੀ ਧੀ Mehtab Kaur, ਜਿਸ ਦਾ ਆਪਣੀ ਘੋੜੀ ਨੂਰੀ ਨਾਲ ਇੰਨਾ ਗੂੜਾ ਪਿਆਰ ਤੇ ਲਗਾਅ ਹੈ ਕਿ ਦੋਵੇਂ ਇੱਕ ਦੂਜੇ ਦੀ ਭਾਸ਼ਾ ਬਿਨਾਂ ਸ਼ਬਦਾਂ ਦੇ ਸਮਝਦੇ ਹਨ। ਨੂਰੀ ਨਾ ਸਿਰਫ ਮਹਿਤਾਬ ਦੀਆਂ ਗੱਲਾਂ ਨੂੰ ਸਮਝਦੀ ਹੈ, ਸਗੋਂ ਉਸ ਦੇ ਇਸ਼ਾਰਿਆਂ ਤੇ ਅਜਿਹਾ ਤਾਲਮੇਲ ਬਿਠਾਉਂਦੀ ਹੈ ਕਿ ਜਿਵੇਂ ਕੋਈ ਦੋਸਤ ਨਹੀਂ, ਸਗੋਂ ਦਿਲ ਦੀ ਧੜਕਣ ਹੋਵੇ। ਕਦਮ ਨਾਲ ਕਦਮ ਮਿਲਾਉਂਦੀ ਨੂਰੀ ਹੁਣ ਮਹਿਤਾਬ ਦੀ ਸੱਚੀ ਸਾਥੀ ਬਣ ਗਈ ਹੈ। ਕਿਸਾਨ ਸਿਮਰਨਜੀਤ ਸਿੰਘ ਭੁੱਲਰ ਦੱਸਦੇ ਨੇ ਕਿ ਜਦ Mehtab Kaur 25 ਦਿਨਾਂ ਦੀ ਸੀ, ਤਾਂ ਉਹ ਪਹਿਲੀ ਵਾਰ ਨੂਰੀ ਤੇ ਬੈਠੀ ਸੀ। ਇਸ ਦਿਨ ਤੋਂ ਬਾਅਦ ਇਹ ਰਿਸ਼ਤਾ ਸਿਰਫ ਸਵਾਰੀ ਦਾ ਨਹੀਂ, ਸਗੋਂ ਸੱਚੀ ਮਿੱਤਰਤਾ, ਭਰੋਸੇ ਅਤੇ ਮੋਹ ਦਾ ਬਣ ਗਿਆ ਅਤੇ ਇਸ ਵਿਲੱਖਣ ਜੋੜੀ ਨੇ ਇਹ ਸਾਬਤ ਕਰ ਦਿੱਤਾ ਕਿ ਜਦੋਂ ਪਿਆਰ ਤੇ ਵਿਸ਼ਵਾਸ ਹੋਵੇ, ਤਾਂ ਜਾਨਵਰ ਵੀ ਇਨਸਾਨੀ ਜ਼ੁਬਾਨ ਨੂੰ ਸਮਝਣ ਲੱਗ ਪੈਂਦੇ ਨੇ।